ਕੀ ਨਾਂ ਤੁਹਾਡਾ ਤੇ?
ਨਰੂਪ ਸਿੰਘ ਮੇਰਾ ਨਾਂ ਹੈ।
ਅੱਛਾ, ਕੀ ਘਟਨਾ ਹੋਈ ਸਾਰੀ ਸਰ?
ਦੋ ਲੱਖ ਰੁਪਈਆ ਜਮ੍ਹਾਂ ਕਰਾਇਆ ਸੀਗਾ ਇਸੇ ਤੇਈ ਤਰੀਕ ਨੂੰ, ਤੇ ਮੁੜ ਕੇ ਉਹ ਐਂਟਰੀ ਕੀਤਾ ਨਹੀਂ ਉਹਨਾਂ ਨੇ, ਪਰਚੀ ਕੱਟ ਕੇ ਦੇ ਦਿੱਤੀ ਮੈਨੂੰ। ਪੁੱਛਦਾ ਰਿਹਾ, ਪੁੱਛਦਾ ਰਿਹਾ ਤੇ ਮੈਨੂੰ ਆਂਦਾ ਵੀ ਪੈਸੇ ਗਲਤ ਪੈ ਗਏ ਅਕਾਊਂਟ ਦੇ ਵਿੱਚ। ਤੇ ਉਹ ਮੁੜ ਕੇ ਜਿੱਦਣ ਮੈਂ ਉਹਨੂੰ ਇੱਥੇ ਆਖਿਆ ਤੇ ਮੈਨੂੰ ਆਂਦਾ ਚੈੱਕ ਲੈ ਲਾ। ਮੈਂ ਕਿਹਾ ਮੈਂ ਚੈੱਕ ਕੀ ਕਰਨਾ, ਮੈਨੂੰ ਤਾਂ ਪੈਸੇ ਚਾਹੀਦੇ ਆ। ਤੇ ਮੈਨੇਜਰ ਵੀ ਰਲਿਆ ਨਾਲ, ਸਾਰੀ ਪਾਰਟੀ ਰਲੀ ਸੀਗੀ। ਆਸਤੇ ਆਸਤੇ ਕਰਕੇ ਇੱਕ ਇੱਕ ਕਰਕੇ ਨਿਕਲਦੇ ਗਏ ਆ ਤੇ ਕੋਈ ਜਵਾਬ ਨਹੀਂ ਮਿਲਿਆ ਕਿ ਚਾ- ਚੌਥਾ ਮਹੀਨਾ ਜਾਣ ਡਿਆ।
ਬੈਂਕ ਵਾਲੇ ਕੀ ਕਹਿੰਦੇ ਨੇ?
ਬੈਂਕ ਵਾਲੇ ਕੋਈ ਜਵਾਬ ਨਹੀਂ ਦੇਣ ਦੇ, ਉਹ ਸਾਰਾ ਸਟਾਫ ਹੀ ਬਦਲੀ ਹੋ ਗਿਆ।
ਤੇ ਕਿੰਨਾ ਚਿਰ ਹੋ ਗਿਆ ਇਸ ਗੱਲ
ਇਹਨੂੰ ਚਾਰ ਮਹੀਨੇ ਹੋ ਚੱਲੇ ਆ।
ਤੇ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੋਗੇ?
ਪ੍ਰਸ਼ਾਸਨ ਨੂੰ ਇਹੋ ਰੱਖਣ ਸਾਡੇ ਪੈਸੇ ਵਾਪਸ ਪਾਉਣ ਜਿੰਨੇ ਜਿੰਨੇ ਵੀ ਗਏ ਆ।
ਹਾਂਜੀ ਮਾਤਾ ਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਕ੍ਰਿਸ਼ਨਾਵੰਤੀ।
ਕਿੰਨੇ ਪੈਸੇ ਜਮ੍ਹਾਂ ਕਰਾਏ ਸੀ?
ਪੈਸੇ ਮੈਂ ਕਦੀ ਦਸ ਹਜ਼ਾਰ ਕਰਾਂਦੀ, ਕਦੀ ਵੀਹ ਹਜ਼ਾਰ ਕਰਾ ਦੇਣਾ। ਜਿਸ ਤਰ੍ਹਾਂ ਜਿਸ ਤਰ੍ਹਾਂ ਪੈਸਾ ਮੇਰੇ ਕੋਲ ਆਉਂਦਾ ਗਿਆ ਤੇ ਮੈਂ ਕਰਾਉਂਦੀ ਗਈ। ਇੱਥੇ ਢਾਈ ਲੱਖ ਬਣ ਗਿਆ ਮੇਰਾ। ਤੇ ਬਾਅਦ ਚ ਅਮ, ਮੈਂ ਕਢਾਉਣ ਆਈ, ਛੋਟੀ ਵਹੁਟੀ ਦੇ ਘਰ ਕਾਕਾ ਹੋਇਆ ਤੇ ਉਹ ਅੱਠ ਦਿਨ ਰਿਹਾ ਤੇ ਪੂਰਾ ਹੋ ਗਿਆ। ਮੈਂ ਪੈਸੇ ਕਢਾਉਣ ਆਈ ਤੇ ਮੈਨੂੰ ਕਹਿੰਦੇ ਪੰਜਾਹ ਹਜ਼ਾਰ ਨਹੀਂ ਨਿਕਲਣਾ ਹੈਗਾ ਤੇ ਪੱਚੀ ਹਜ਼ਾਰ ਦੀ ਅਹ, ਕਰਾ ਸਲਿੱਪ ਕਰਾ ਲਓ। ਪੱਚੀ ਹਜ਼ਾਰ ਦੀ ਸਲਿੱਪ ਕਰਾਈ ਤੇ ਅਹ, ਵਿੱਚ ਪੈਸੇ ਹੀ ਕੋਈ ਨਹੀਂ ਬਚਿਆ ਕੋਈ, ਤਿੰਨ ਸੌ ਚਾਰ ਸੌ ਰੁਪਈਆ ਸਾਰਾ ਵਿੱਚ ਹੈਗਾ ਸੀ। ਤੇ ਮੈਂ ਤੇ ਇਹ ਵੀਰ ਵੇ, ਮੈਂ ਤੇ ਬਹੁਤ ਦੁਖੀ ਹੋ ਗਈ ਹਾਂ। ਮੈਂ ਤੇ ਬੱਚਿਆਂ ਦੇ ਮੂੰਹੋਂ ਖੋਹ ਖੋਹ ਕੇ ਤੇ ਪੈਸੇ ਜਮ੍ਹਾਂ ਕਰਾਏ, ਕੀ ਆਪਣੇ ਧੀਆਂ ਪੁੱਤਰਾਂ ਵਾਸਤੇ ਕਰਾਏ ਸੀ, ਤੇ ਮੇਰੇ ਹੱਥ ਕੁਛ ਨਹੀਂ ਆਇਆ। ਪੋਤਰਾ ਮੇਰਾ ਮਸ਼ੀਨ 'ਚ ਲੱਗਾ ਰਿਹਾ ਤੇ ਉਹ ਵੀ ਖਤਮ ਹੋ ਗਿਆ। ਘਰ ਵੀ ਆਵਾਜਾਈ ਪੈ ਗਈ ਤੇ ਮੈਂ ਤੇ ਕਾਹੇ ਜੋਗੀ ਨਾ ਰਹੀ। ਮੈਂ ਆਖਿਆ ਜਵਾਈਆਂ ਨੂੰ ਕਹਿ ਵੀ ਜਿੰਨੇ ਪੈਸੇ ਲੱਗਦੇ ਤੁਸੀਂ ਲਾਓ ਤੇ ਮੈਂ ਆਪੇ ਤੁਹਾਨੂੰ ਪਹੁੰਚਾ ਦਾਂਗੀ, ਕਢਾ ਕੇ ਕਰਾ ਦਾਂਗੀ। ਤੇ ਉਹਨਾਂ ਇਹ ਵੀ ਨਹੀਂ ਮੇਰੀ ਇੱਥੇ ਆਈ ਤੇ ਇਹਦਾ ਸੁਣੀ ਕੋਈ ਨਹੀਂ। ਇਹ ਪੰਜਾਹ ਹਜ਼ਾਰ ਕਢਾਉਣ ਆਈ ਤੇ ਕਹਿੰਦੇ ਆ ਵੀ ਦੋ ਲੱਖ ਜਿਹੜਾ ਤੁਹਾਡਾ ਦੋ ਲੱਖ ਅਹ, ਮੈਂ ਕਿਹਾ ਅਹ, ਰਹਿ ਜਾਏਗਾ ਬਾਕੀ, ਤੇ ਉਹ ਦੋ ਲੱਖ ਆਪਣੀ ਜਨਾਨੀ ਦੇ ਨਾਂ ਪਾ ਦਿਆ। ਮੇਰੇ ਕੋਲ ਰਿਪੋਰਟਾਂ ਸਾਰੀਆਂ ਹੈਗੀਆਂ ਜੀ। ਤੇ ਦੋ ਲੱਖ ਆਪਣੀ ਜਨਾਨੀ ਦੇ ਨਾਂ, ਮਨਦੀਪ ਕੌਰ, ਅਹ, ਪ੍ਰਦੀਪ ਕੌਰ ਕਿ ਮਨਦੀਪ ਕੌਰ ਏ। ਤੇ ਉਹਨੇ ਆਪਣੀ ਜਨਾਨੀ ਦੇ ਨਾਂ ਤੇ ਪਾ ਲਿਆ, ਦੋ ਲੱਖ ਨਿਕਲ ਸਕਦਾ ਹੈ। ਤੇ ਮੈਂ ਕਿਹਾ ਮੈਂ ਤੇ ਕੋਈ ਅਹ, ਸਾਈਨ ਨਹੀਂ ਕੀਤਾ। ਤੇ ਅਹ, ਪ- ਅਹ, ਤਿੰਨ ਦਿਨ ਅਹ, ਚਾਰ ਪੰਜ ਦਿਨ ਬਾਅਦ ਫਿਰ ਉਹਨੇ ਅਮ, ਉਹ ਕਢਾ ਲਿਆ।
ਠੀਕ। ਬੈਂਕ ਵਾਲੇ ਕੀ ਕਹਿੰਦੇ?
ਇਹ ਕਹਿੰਦੇ ਅੱਜ ਆਇਓ, ਮਹੀਨਾ ਹੋ ਗਿਆ ਤੇ ਪੰਦਰਾਂ ਦਿਨਾਂ ਨੂੰ ਆਇਓ।
ਅੱਜ ਤੀਜਾ ਮਹੀਨਾ ਹੋ ਗਿਆ। ਬਚਨ ਲਾਲ ਜੀ।
ਕਦੋਂ ਪੈਸੇ ਜਮ੍ਹਾਂ ਕਰਾਏ, ਕਿੰਨੇ ਕਰਾਏ?
ਪੈਸੇ ਵਾਪਸ ਦੇ ਦੋਵਾਂ ਕਰਾਏ ਆ। ਮੈਂ ਆਪ ਠੀਕ ਰਹਿੰਦਾ। ਮੈਂ ਉਦੋਂ ਆਇਆ ਇੱਥੇ, ਮੈਂ ਐਂਟਰੀ ਕਰਾਈ ਏ, ਇੱਥੇ ਰਹਿ ਗਿਆ ਸਿਰਫ ਉੱਨੀ ਸੌ ਰੁਪਇਆ ਰਹਿ ਗਿਆ। ਦੋ ਲੱਖ ਡੇਢ ਲੱਖ ਰੁਪਇਆ ਵਿੱਚੋਂ ਖਤਮ ਹੋ ਗਿਆ। ਮੈਨੇਜਰ ਸਾਹਿਬ ਨੂੰ ਆਖਿਆ, ਮੈਂ ਕਿਹਾ ਡੇਢ ਲੱਖ ਮੇਰਾ ਖਤਮ ਹੋ ਗਿਆ। ਐਂਟਰੀ ਕਰਾਈ, ਮੈਨੇਜਰ ਆਂਦਾ ਇਹ ਉਹ ਕੋਈ ਗੱਲ ਨਹੀਂ, ਪੈਸੇ ਤੇਰੇ ਮਿਲ ਜਾਣਗੇ। ਉਹ ਕੈਸ਼ੀਅਰ ਨੂੰ ਪੁੱਛਿਆ, ਆਂਦਾ ਕਿ ਸਕੀਮ ਲੱਗ ਜਾਂਦੀ ਏ, ਪੈਸੇ ਤੇਰੇ ਅਕਾਊਂਟ 'ਚ ਆ। ਇਹਨੇ ਲਿਖਿਆ ਅਕਾਊਂਟ ਤੇ ਮੇਰੇ ਕੰਪਨੀ ਨੇ ਲਿਖਤਾ ਤੇਰੇ ਇੰਨੇ ਪੈਸੇ ਹੈਗੇ ਆ, ਹੈਂ, ਤੇ ਆ ਜਾਣਗੇ ਅਕਾਊਂਟ 'ਚ। ਇਹ ਕੋਈ ਪੈਸਾ ਨਹੀਂ ਆਇਆ। ਇਹਦੇ ਸਾਰੇ ਸਟਾਫ ਨੂੰ ਪਤਾ, ਇਹਨਾਂ ਹੁੰਦਾ ਨੇ ਗੱਲ, ਇਹਨੇ ਕਿਉਂ ਨਾ ਫੜਿਆ? ਇਹਨਾਂ ਨੂੰ ਫੜਨਾ ਚਾਹੀਦਾ ਸੀ ਉੱਥੇ ਲਈ ਜੋ ਕੈ ਕੈਸ਼ੀਅਰ ਨਾਂ ਦਾ ਨਹੀਂ ਪਤਾ, ਕਾਜੀਆਂ ਦਾ ਹੀ ਹੈ, ਨਾਂ ਦਾ ਨਹੀਂ ਪਤਾ।
ਕੈਸ਼ੀਅਰ ਦਾ ਕੀ ਨਾਂ ਹੈ? ਅੱਛਾ, ਬੈਂਕ ਵਾਲੇ ਕੀ ਕਹਿੰਦੇ ਨੇ?
ਇਹ ਬੈਂਕ ਵਾਲੇ ਉਸ ਦਿਨ ਆਏ ਸੀ ਅੰਮ੍ਰਿਤਸਰੋਂ, ਆਂਦੇ ਇੱਕ ਮਹੀਨੇ ਬਾਅਦ ਤੈਨੂੰ ਪੈਸੇ ਮਿਲ ਜਾਣਗੇ।
ਅੰਮ੍ਰਿਤਸਰੋਂ ਆਏ ਤੇ ਕੋਈ
ਆਂਦੇ ਅੰਮ੍ਰਿਤਸਰੋਂ ਦਾ ਆਏ ਸੀ, ਆਂਦੇ ਇੱਕ ਮਹੀਨੇ ਬਾਅਦ ਤੈਨੂੰ ਪੈਸੇ ਮਿਲ ਜਾਣਗੇ। ਆ ਤਿੰਨ ਮਹੀਨੇ ਹੋ ਗਏ ਆ, ਕੋਈ ਪੈਸੇ ਨਹੀਂ ਦੇਣ ਦੇ। ਇਹ ਜ਼ਿੰਮੇਵਾਰ ਬੈਂਕ ਹੈਗੀ, ਇਹ ਬੈਂਕ ਨੂੰ ਪੈਸੇ ਜਮ੍ਹਾਂ ਕਰਾਏ ਆ। ਇਹ ਥੋੜਾ ਸਾਰੇ ਪੈਸੇ ਕਢਾ ਕੇ ਗਾਂਹ ਗਿਆ ਉਹ।
ਪਿੰਡ ਕੋਟ ਟੋਡਰਮੱਲ, ਮੇਰਾ ਨਾਮ ਹਰਦੀਪ ਸਿੰਘ।
ਠੀਕ ਹਾਂਜੀ।
ਮੇਰਾ ਬੱਚਾ ਬਾਹਰ ਰਹਿੰਦਾ ਨਿਸ਼ਾਨ ਸਿੰਘ, ਉਹਦਾ ਸਾਢੇ ਚਾਰ ਲੱਖ ਰੁਪਈਆ ਇਹਨੇ ਕੱਢ ਲਿਆ ਸਾਰਾ ਹੀ। ਠੀਕ ਆ, ਸਾਡੀ ਬੇਟੀ ਆਈ ਕਢਾਉਣ ਨਾ ਤੇ ਗਾੜੀ ਖਾਤਾ ਵਿਹਲਾ। ਠੀਕ ਆ, ਤੇ ਆਹ ਅਸੀਂ ਵੇਖਿਆ ਵੀ ਇਹ ਸਿਸਟਮ ਆਂਹਦੇ ਮਹੀਨੇ ਨੂੰ ਮਿਲ ਜਾਣੇ ਤੁਹਾਨੂੰ, ਤਿੰਨ ਮਹੀਨੇ ਹੋ ਜਾਣੇ, ਕੋਈ ਪੈਸਾ ਨਹੀਂ ਸਾਨੂੰ ਮਿਲਿਆ। ਮੁੜ ਕੇ ਆਉਂਦੇ ਫੇਰਾ ਮਾਰ ਕੇ ਚਲ ਜਾਂਦੇ। ਠੀਕ ਆ, ਸਾਰਾ ਸਿਸਟਮ ਇਹਨਾਂ ਸਾਰੇ ਬੰਦਿਆਂ ਨੇ ਘਪਲਾ ਕੀਤਾ ਵਾ, ਨਾ ਇਕੱਲੇ ਦਾ ਲਾਉਣ ਡੇ। ਵੇਖੋ ਜੀ, ਇਹ ਸਾਰੇ ਸਾਰਿਆਂ ਦਾ ਵਾ, ਉਹ ਸਟਾਫ ਬਦਲਤਾ ਇਹਨਾਂ ਨੇ ਹੁਣ।
ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਇਹ ਕਰਨੇ ਵੀ ਸਾਡੇ ਮਤਲਬ ਪੈਸੇ ਜਿਹੜੇ ਮਿਲਣੇ ਚਾਹੀਦੇ ਸਾਨੂੰ, ਕਿਉਂ
ਸਾਡਾ ਹੱਕ ਸਾਨੂੰ ਮਿਲਣਾ ਚਾਹੀਦਾ,
ਸਾਡੇ ਪੈਸੇ ਮਿਲਣੇ ਚਾਹੀਦੇ।
ਪੈਸੇ ਤੇ ਇੱਥੇ ਜਮ੍ਹਾਂ ਕਰਾਏ ਅਸੀਂ।
ਸਾਡਾ ਹੱਕ।
ਬੈਂਕ ਜ਼ਿੰਮੇਵਾਰ
ਇਹ ਕਦੀ ਆਂਦੇ ਵੀ ਅੰਮ੍ਰਿਤਸਰ ਜਾਓ, ਕਦੀ ਜਾਓ, ਅਸੀਂ ਮਤਲਬ ਕਿ ਉਹ ਅਕਾਊਂਟ ਤੇ ਪੈਸੇ ਜਮ੍ਹਾਂ ਕਰਾਏ ਆ, ਅਸੀਂ ਅੰਮ੍ਰਿਤਸਰ ਚ ਲੈਣ ਜਾਈਏ?
ਥਾਣੇ ਜਾਓ, ਪੁਲਿਸ ਜਾਣ, ਥਾਣੇ ਪੈਸਾ ਬੈਂਕ 'ਚ ਜਮ੍ਹਾਂ ਕਰਾਏ।
ਠੀਕ ਆ।
ਆ, ਪੈਸਾ ਬੈਂਕ ਜਮ੍ਹਾਂ ਕਰਾਇਆ।
ਹਾਂਜੀ, ਮੇਰਾ ਨਾਮ ਸਤਿੰਦਰ ਸਿੰਘ ਹੈ ਜੀ ਤੇ ਮੇਰੇ ਰਿਸ਼ਤੇਦਾਰਾਂ ਦਾ ਅਕਾਊਂਟ ਹੈ ਇੱਥੇ, ਮੇਰੇ ਨਾਲ ਮਾਮਾ ਜੀ ਇਹਨਾਂ ਦਾ, ਤੇ ਇਹਨਾਂ ਦਾ ਤਕਰੀਬਨ ਸਾਢੇ ਕੁ ਚਾਰ ਲੱਖ ਰੁਪਇਆ ਸੀ ਅਕਾਊਂਟ ਵਿੱਚ। ਤੇ ਜਦੋਂ ਇਹਨਾਂ ਨੇ ਜਮ੍ਹਾਂ ਕਰਾਏ ਸੀ ਪੈਸੇ, ਉਦੋਂ ਮੌਕੇ ਤੇ ਜਿਹੜਾ ਅਕਾਊਂਟੈਂਟ ਸੀ ਉਹ ਤਲਜਿੰਦਰ ਸਿੰਘ ਸੀ ਤੇ ਜਿਹੜਾ ਆਪਣਾ ਮੈਨੇਜਰ ਸਾਹਿਬ ਸੀ ਉਹ ਸੀ ਅੰਕਿਤ ਗੋਇਲ।
ਉਦੋਂ ਇਹਨਾਂ ਦਾ ਸਾਢੇ ਚਾਰ ਲੱਖ ਇਹਨਾਂ ਕੋਲ ਸਟੇਟਮੈਂਟ ਆ ਉਹਦੀ ਪੈਸਿਆਂ ਦੀ, ਸਾਰਾ ਕੁਝ ਇਹਨਾਂ ਕੋਲ ਪ੍ਰੂਫ ਆ। ਉਸ ਤੋਂ ਬਾਅਦ ਇਹਨਾਂ ਦੇ ਪੈਸੇ ਕਿੱਧਰ ਇਹਨਾਂ ਨੇ ਕਰਤੇ, ਕਿਵੇਂ ਕਰਤੇ, ਸਾਨੂੰ ਕੁਝ ਨਹੀਂ ਪਤਾ। ਜਦੋਂ ਅਸੀਂ ਆਣ ਕੇ ਚੈੱਕ ਕੀਤੇ ਆ, ਸਾਡਾ ਬੈ- ਫਿਰ ਤੋਂ ਖਾਤਾ ਨਿਲ ਸੀ। ਤਕਰੀਬਨ ਉਹਦੇ ਵਿੱਚ ਇੱਕ ਸੌ ਇੱਕੀ ਰੁਪਏ ਜਾਂ ਕੁਝ ਪੈਸੇ ਪਏ ਸੀ। ਹੁਣ ਤਿੰਨ ਮਹੀਨੇ ਤੋਂ ਇਹਨਾਂ ਦੇ ਚੱਕਰ ਕੱਟ ਰਹੇ ਆ ਆਪਾਂ। ਸਾਰੇ ਹੋਰ ਵੀ ਭੈਣ ਭਰਾ ਸਾਡੇ ਨਾਲ ਆਉਂਦੇ ਆ, ਸਾਨੂੰ ਕੋਈ ਨਹੀਂ ਇਹ ਦੱਸ ਰਹੇ, ਕੁਝ ਨਹੀਂ ਕਰ ਰਹੇ। ਨਾਲ ਵਿੱਚ ਕਹਿ ਰਿਹਾ ਪੁਲਿਸ ਇਨਵੋਲਵ ਆ, ਉੱਥੇ ਐਫ ਆਰ ਕਰਾਉਣੀ ਆ, ਕੁਛ ਕਰਾਉਣਾ ਵਾ, ਪਰ ਅਸੀਂ ਇਹਨਾਂ ਕੋਲ ਲੈਣ ਦੇ ਰਹੇ ਬੈਂਕ ਕੋ, ਪਰ ਇਹ ਸਾਨੂੰ ਕੁਛ ਨਹੀਂ ਦੱਸ ਰਹੇ। ਪੂਰਾ ਸਟਾਫ ਇਹਨਾਂ ਚੇਂਜ ਕਰ ਦਿੱਤਾ ਵਾ। ਬੈਂਕ ਆਫ ਬੜੌਦਾ ਵਾਲਿਆਂ ਨੇ ਨਵਾਂ ਸਟਾਫ ਲੈ ਆਂਦਾ ਸਾਰਾ ਇਹਨਾਂ ਨੇ। ਦੋ ਬੰਦੇ ਇਹਨਾਂ ਦੇ ਜਿਹੜੇ ਆ ਉਹ ਭੱਜ ਚੁੱਕੇ ਆ। ਪਰ ਸਾਈ ਇਹਦੇ ਵਿੱਚ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ ਲੋਕ ਜਿਨ੍ਹਾਂ ਦੇ ਪੈਸੇ ਆ, ਅਸੀਂ ਖੁਦ ਪਰੇਸ਼ਾਨ ਆ ਤੇ ਸਾਨੂੰ ਇਹ ਇਨਸਾਫ ਮਿਲਣਾ ਚਾਹੀਦਾ ਵਾ, ਇਹੀ ਕਹਿੰਦੇ ਆਪਾਂ।
ਹਾਂਜੀ, ਕੀ ਤੁਹਾਡਾ?
ਮੇਰਾ ਨਾਮ ਬਲਜਿੰਦਰ ਸਿੰਘ ਆ, ਪਿੰਡ ਕੋਟ ਟੋਡਰਮੱਲ ਵਾ ਤੇ ਮੇਰੀ ਨੂੰਹ ਦੇ ਨਾਂ ਖਾਤਾ ਸੀਗਾ, ਸਾਢੇ ਚਾਰ ਲੱਖ ਰੁਪਈਆ ਜਮ੍ਹਾਂ ਕਰਾਇਆ ਤੇ ਉਹਦੀ ਰਸੀਦ ਦੇ ਦਿੱਤੀ ਆ ਤੇ ਦਸਾਂ ਦਿਨਾਂ ਬਾਅਦ ਅਸੀਂ ਆਏ ਆ ਤਾਂ ਕਹਿੰਦੇ ਕਾਪੀ ਤੁਹਾਡੀ ਨਵੀਂ ਬਣਨੀ ਆ। ਉਹ ਕ- ਉਹ ਚ- ਚੜ੍ਹਾਏ ਨਹੀਂ, ਮੁੜ ਕੇ ਆਉਂਦੇ ਨੇ ਕਾਪੀ ਅੱਜ ਬਣਨੀ ਕਿ ਵਾਰੀ ਸਿਰ ਬਣਨੀ ਆ। ਉਸ ਤੋਂ ਬਾਅਦ ਦੋ ਲੱਖ ਰੁਪਈਆ ਸਾਡੇ ਕੇ ਰਿਸ਼ਤੇਦਾਰ ਨੇ ਪਾਇਆ ਅਕਾਊਂਟ ਦੇ ਵਿੱਚ, ਜਮ੍ਹਾਂ ਆ ਗਿਆ ਇੱਥੇ। ਉਸ ਤੋਂ ਬਾਅਦ 'ਚ ਇਹਨੇ ਹੋਰ ਕਿਸੇ ਦੇ ਅਕਾਊਂਟ ਦੇ ਵਿੱਚ ਉਹ ਦੋ ਲੱਖ ਰੁਪਈਆ ਵੀ ਕਰਤਾ, ਸਾਢੇ ਛੇ ਲੱਖ ਰੁਪਈਆ ਸਾਡਾ ਇਦਾਂ ਹੋ ਗਿਆ। ਅਸੀਂ ਰੋਜ਼ ਹੁਣ ਚੱਕਰ ਕੱਟਣ ਡਏ ਆ, ਕਦੀ ਅੱਜ ਮਿਲ ਜਾਣੇ, ਕਦੀ ਕੱਲ੍ਹ ਮਿਲ ਜਾਣੇ, ਕਦੀ ਦਸਾਂ ਦਿਨਾਂ ਨੂੰ ਮਿਲ ਜਾਣੇ, ਕਦੀ ਮਹੀਨੇ ਨੂੰ ਮਿਲ ਜਾਣੇ। ਪੁੱਤ ਸਾਡਾ ਬਾਹਰ ਵਿਚਾਰਾ ਕਮਾਉਣ ਡਿਆ, ਤਰਲੇ ਕਿੱਦਾਂ ਜੀਆ ਜਨ ਛੱਡ ਕੇ ਜਾ ਕੇ ਉੱਥੇ ਬੈਠੇ। ਇੱਕ ਅਸੀਂ ਨਾ ਗਾੜੀ ਇਹਨਾਂ ਨੂੰ ਇੱਕ ਬੇਨਤੀ ਕਰ ਦਿੰਦੇ ਆ, ਜੇ ਤੇ ਸਾਡੇ ਪੈਸੇ ਦੇ ਦਿੱਤੇ, ਨਹੀਂ ਤੇ ਅਸੀਂ ਧਰਨਾ ਲਾ ਦੇਣਾ ਵਾ। ਧਰਨਾ ਇਹ ਨਹੀਂ ਆ ਵੀ ਇੱਕ ਦਿਨ, ਦੋ ਦਿਨ, ਭਾਵੇਂ ਮਹੀਨਾ ਚੱਲੇ ਤੇ ਭਾਵੇਂ ਦਸ ਦਿਨ ਚੱਲੇ, ਅਸੀਂ ਮੁੜ ਕੇ ਉੱਠਣਾ ਨਹੀਂਗਾ ਜਿੰਨਾ ਚਿਰ ਸਾਨੂੰ ਇਨਸਾਫ ਨਾ ਮਿਲਿਆ।